ਇਸ ਖੇਤਰ ਦੇ ਵਿੱਚ ਲੈ ਕੇ ਆਏ ਨੇ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ।
ਗਈ ਆ। ਅੱਗੇ ਠੇਕੇਦਾਰ ਨੇ ਸੜਕ ਬਣਾ ਦੇਣੀ ਤੇ ਸੜਕ ਬਣਨੀ, ਉਧਰੋਂ ਸੜਕ ਟੁੱਟਣੀ ਸ਼ੁਰੂ ਹੋ ਜਾਣੀ। ਹੁਣ ਇਹ ਸੜਕ ਦੀ ਰੱਖ ਰਖਾਅ ਦੀ ਸ਼ਰਤ ਰੱਖੀ ਗਈ ਆ, ਜੇ ਕੋਈ ਸੜਕ ਟੁੱਟੂ 5 ਸਾਲ ਲਈ ਮੇਨਟੇਨੈਂਸ ਕਰਨ ਦੀ ਜ਼ਿੰਮੇਵਾਰੀ ਉਸ ਠੇਕੇਦਾਰ ਦੀ ਹੋਊ, ਯਾਨੀ ਕਿ ਜਿਹੜੀ ਸੜਕ ਬਣੂ।
ਇਹ ਛੋਟੀ ਗੱਲ ਆ? ਇਸ ਗੱਲ ਦਾ ਸੰਕੇਤ ਹੈ, ਇਸ ਗੱਲ ਨੂੰ ਬੁਲਾ ਲਿਆ ਸੀ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ, ਹਜੇ ਟੈਂਡਰ ਨਹੀਂ ਹੋਏ ਸੀ। ਮੈਂ ਕਿਹਾ ਤੁਹਾਡੇ ਚੋਂ ਮਿਲਣਗੇ 400-500 800 ਠੇਕੇਦਾਰ ਹੋਣਾ ਪੰਜਾਬ ਜਿੰਨਾ ਵੀ, ਸਾਰੇ ਬੁਲਾ ਲਏ। ਮੈਂ ਤੁਹਾਡੇ ਚੋਂ ਮਿਲਣਗੇ ਠੇਕੇ? ਕਹਿੰਦੇ ਹਾਂਜੀ। ਮੈਂ ਕਿਹਾ ਤੁਹਾਨੂੰ ਟੈਂਡਰ ਵੇਲੇ ਕੋਈ ਅਫਸਰ ਤੁਹਾਨੂੰ ਇਹ ਨਹੀਂ ਕਹੂਗਾ ਕਿ ਮੇਰਾ ਹਿੱਸਾ ਦੇ। ਉਸ ਤੋਂ ਬਾਅਦ ਜਦੋਂ ਬਜਰੀ ਲੁੱਕ ਤੁਹਾਡੇ ਕੋਲ ਸੜਕ ਬਣਾਉਣ ਵਾਸਤੇ ਮਟੀਰੀਅਲ ਪਹੁੰਚ ਗਿਆ, ਤੁਹਾਨੂੰ ਕੋਈ PWD ਦਾ ਜਾਂ ਮੰਡੀ ਬੋਰਡ ਦਾ ਅਧਿਕਾਰੀ ਇਹ ਨਹੀਂ ਕਹਿ ਸਕਦਾ ਕਿ ਇਹ ਚੋਂ ਇੰਨਾ ਹਿੱਸਾ ਮੇਰਾ। ਜਦੋਂ ਤੱਕ ਠੇਕੇਦਾਰ ਜਿਹੜਾ ਹੈ ਉਹ ਉਹਦੀ ਵਾਰੀ ਆਉਂਦੀ ਹੈ, ਉਹਦੇ ਕੋਲ ਹਿੱਸਾ ਹੀ ਨਹੀਂ ਰਹਿੰਦਾ, ਉਹ ਫਿਰ ਸੜਕ ਚੋਂ ਹਿੱਸਾ ਕੱਢ ਲੈਂਦਾ। ਫਿਰ ਮੂਹਰੇ ਮੂਹਰੇ ਬਣੀ ਜਾਂਦੀ ਹੈ, ਪਿੱਛੇ ਪਿੱਛੇ ਟੁੱਟੀ ਜਾਂਦੀ ਹੈ। ਕਾਰਨ ਕੀ ਹੈ? ਤੁਹਾਨੂੰ ਮੈਂ ਕਈ ਵਾਰੀ ਮੈਨੂੰ ਪੁੱਛ ਲੈਂਦੇ, ਭਾਈ ਅਸੀਂ ਤਾਂ ਟੈਕਸ ਦਿੰਦੇ ਨਹੀਂ। ਉਹ ਮੈਂ ਕਿਹਾ ਟੈਕਸ ਕੱਲਾ ਕਾਗਜ਼ਾਂ ਨਾਲ ਨਹੀਂ ਹੁੰਦਾ, ਜਿਹੜਾ ਟੈਕਸ ਤੁਸੀਂ ਦਿੰਦੇ ਹੋ ਉਹਦਾ ਸਵੇਰੇ ਹੀ ਸ਼ੁਰੂ ਹੋ ਜਾਂਦਾ, ਸ਼ਾਮ ਤੱਕ ਸੌਣ ਤੱਕ। ਕਹਿੰਦੇ ਕਿਵੇਂ? ਮੈਂ ਕਿਹਾ ਸਵੇਰੇ ਉੱਠਦੇ ਆ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਚੋਂ ਭਾਈ ਜੀ ਉਠਾਉਂਦੇ ਆ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਨਾਮ ਜਪੋ, ਕੰਮਕਾਰ ਕਰੋ। ਉੱਠਣ ਸਾਰ ਜੇ ਤਾਂ ਚੁੱਲ੍ਹਾ ਹੈ ਤਾਂ ਸੀਖਾਂ ਵਾਲੀ ਡੱਬੀ ਚਾਹ ਧਰ ਕੇ ਪਾਣੀ ਪਤੀਲੇ 'ਚ ਪਾ ਕੇ ਸੀਖਾਂ ਵਾਲੀ ਡੱਬੀ ਘਸਾਉਂਦੇ ਆ, ਮਾਚਿਸ ਤੀਲੀ, ਟੈਕਸ ਸ਼ੁਰੂ। ਕਿਉਂਕਿ ਜਦੋਂ ਤੁਸੀਂ jhabal ਜਾਂ tarntaran ਜਾਂਦੇ ਹੋ ਨਾ, ਤਾਂ ਜਦੋਂ ਸੀਖਾਂ ਵਾਲੀ ਡੱਬੀ ਮਾਚਿਸ ਖਰੀਦਦੇ ਹੋ ਤੇ ਟੈਕਸ ਪੈਂਦਾ ਜੀ। ਹੋਰ ਕਰਨਾ ਉਹ ਵੀ ਟੈਕਸ। ਇੱਧਰ ਮਾਝੇ ਵੱਲ ਤਾਂ ਜ਼ਿਆਦਾ ਹੀ ਹੈ, ਸਾਰਾ ਟੈਕਸ ਹੈ। ਫਿਰ ਮੰਜੇ ਤੇ ਬੈਠਣ ਵੇਲੇ ਪ੍ਰਮਾਤਮਾ ਦਾ ਨਾਮ ਲੈ ਕੇ ਸ਼ੁਕਰਾਨਾ ਕਰਕੇ ਸੌਂ ਜਾਂਦੇ ਹੋ, ਪੱਖਾ ਛੱਡ ਕੇ ਵੀ ਹੁਣ ਨਹੀਂ ਟੈਕਸ ਪੈਂਦਾ। ਲੈ ਪੱਖਾ ਟੈਕਸ ਹੈ, ਬਿਜਲੀ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 55,000 ਸਰਕਾਰੀ ਨੌਕਰੀਆਂ, ਔਰ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਜਾਂ ਇੱਕ ਕੋਈ ਸਿਫਾਰਿਸ਼ ਕੀਤੀ ਹੋਵੇ ਕਿਸੇ MLA ਦੀ। ਪਹਿਲਾਂ ਟੈਚੀਆਂ ਤੋਂ ਬਿਨਾਂ ਨੌਕਰੀਆਂ ਨਹੀਂ ਮਿਲਦੀਆਂ ਸੀ, ਟੈਚੀ ਭਰ ਕੇ ਦਿਓ ਤਾਂ ਨੌਕਰੀ ਮਿਲੂ। ਉਹਦਾ ਥੱਲੇ ਮਾਰਦਾ ਉਹਦੇ ਲਾਈਟ ਜੀ, ਬਸ ਗੱਡੀ ਚਲਾਈ ਚਲੋ 60 ਤੋਂ ਥੱਲੇ ਸਪੀਡ ਤੇ, ਉਹ ਆਪੀ ਸਾਰੇ ਟੋਇਆਂ ਨੂੰ ਗਿਣ ਕੇ ਰਿਕਾਰਡ ਕਰੀ ਜਾਂਦਾ ਹੈ। ਤੇ ਜਿਹੜਾ ਉਹਦੇ ਵਾਲਾ ਡਾਟਾ ਆਇਆ, 400-500 ਕਿਲੋਮੀਟਰ ਤਾਂ ਸੜਕਾਂ ਹੀ ਨਹੀਂ ਹੈਗੀਆਂ, ਉਹ ਜਿਹੜੀਆਂ ਉਹੀ ਲਿਖ ਕੇ ਪਾ ਗਏ, ਸੜਕਾਂ ਹੀ ਹੈ ਨਹੀਂ ਧਰਤੀ ਤੇ ਉਹ। ਜਿਵੇਂ ਇੱਥੋਂ ਪਿੰਡ ਤੋਂ ਕੋਈ ਸੜਕ ਜਾਂਦੀ ਹੈ 3.75 ਕਿਲੋਮੀਟਰ, 4 ਲਿਖ ਦੋ, ਕਿਹਨੇ ਪੁੱਛਣਾ?
ਜਿਹੜਾ ਉਹ ਵਿਚਾਲਲਾ ਹਿੱਸਾ ਹੈ, ਉਹਦੇ ਵੀ ਰਿਪੇਅਰ ਦੇ ਪੈਸੇ ਮਿਲਣਗੇ। 5.5 ਜਾਂ 6 ਲਿਖ ਦੋ, ਕੌਣ ਮਿਲਣ ਆਉਂਦਾ ਉੱਥੇ? ਉਹ ਪ੍ਰੋਪਰ ਦਿੰਦਾ ਜੀ। 383 ਕਰੋੜ 53 ਲੱਖ ਰੁਪਈਆ ਬਚ ਗਿਆ ਵੀਰੋ, ਤੁਹਾਡਾ ਪੈਸਾ ਬਚਾਇਆ, ਇੱਕ ਇੱਕ ਰੁਪਈਆ ਤੁਹਾਡਾ ਪੈਸਾ ਬਚਾਇਆ ਅਸੀਂ। ਨਹੀਂ ਤਾਂ ਅਸੀਂ ਵੀ ਕਹਿੰਦੇ ਚੱਲ ਠੀਕ ਆ, 100 ਇਧਰੋਂ ਲੈ ਲਓ, ਇਧਰੋਂ ਲੈ ਲਓ, ਚੱਕੋ। ਇਹ ਹੁੰਦੇ ਤਾਂ ਹੁਣ ਨੂੰ ਲੈ ਜਾਂਦੇ। ਪਬਲਿਕ ਦਾ ਪੈਸਾ ਬਚਾਉਣਾ ਹੈ ਔਰ ਪਬਲਿਕ ਤੇ ਲਾਉਣਾ ਹੈ। ਸਾਰੇ ਪਾਸਿਓਂ ਇਧਰੋਂ ਉਧਰੋਂ ਬਚਾ ਕੇ ਸਾਰਾ ਪੈਸਾ ਜਿਹੜਾ ਕਿਸਾਨਾਂ। ਉਹ ਸੁਖਬੀਰ ਬਾਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐ ਸੁੱਟ ਦਿੰਦਾ, ਆ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ, ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਬੁਲਾ, ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਸੋ ਵੀਰੋ, ਜੇ ਮੈਂ ਤੁਹਾਨੂੰ ਕੱਲੇ tarntaran ਦੀਆਂ ਦੱਸਾਂ ਤਾਂ tarntaran ਦੀਆਂ 1210 ਕਿਲੋਮੀਟਰ ਸੜਕਾਂ ਨੇ tarntaran ਦੀਆਂ, 174.83 ਯਾਨੀ ਕਿ 175 ਕਰੋੜ ਰੁਪਈਆ ਕੱਲੇ tarntaran ਦੇ ਵਿੱਚ ਸੜਕਾਂ ਤੇ ਲੱਗੂਗਾ। ਔਰ 44 ਕਰੋੜ ਰੁਪਈਆ ਉਹਨਾਂ ਦੀ ਰਿਪੇਅਰ ਦਾ ਵੀ ਪਹਿਲਾਂ ਹੀ ਦੇ ਦਾਂਗੇ ਤਾਂ ਕਿ ਕੋਈ ਟੋਆ ਨਾ ਪਵੇ। ਉਹ ਠੇਕੇਦਾਰ ਨੂੰ ਕਹਿਤਾ ਭਰਾਵਾ ਪੈਸੇ ਤੈਨੂੰ ਦੇਵਾਂਗੇ ਰਿਪੇਅਰ ਦੇ, ਪਰ 5 ਸਾਲ ਇਹੋ ਜਿਹੀ ਬਣਾ ਦੇ, 5 ਸਾਲ ਟੋਆ ਪਵੇ ਹੀ ਨਾ ਉਹਦੇ ਸੜਕ ਦੇ ਵਿੱਚ। ਹੁਣ ਸੜਕਾਂ ਦੇਖਿਓ, ਇਹਨਾਂ ਨੇ ਜਿਹੜੀਆਂ ਸੜਕਾਂ ਬਣਾਈਆਂ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ। ਉਹ ਹਰ 40 ਕਿਲੋਮੀਟਰ ਬਾਅਦ ਨਾਕਾ ਲਾਈ ਖੜੇ ਨੇ, ਲਿਆਓ ਜੀ ਪੈਸੇ ਇੰਨੇ, ਲਿਆਓ ਜੀ ਟੋਲ ਟੈਕਸ ਇੰਨਾ। ਹੱਦ ਹੈ। ਫਿਰ ਸਰਕਾਰਾਂ ਕੀ ਕਰਦੀਆਂ ਬਈ? ਜਦੋਂ ਆਪਾਂ ਗੱਡੀ ਲੈਂਦੇ ਹਾਂ ਉਦੋਂ ਵੀ 8% ਉਸ ਕੀਮਤ ਦਾ, ਗੱਡੀ ਦੀ ਕੀਮਤ ਦਾ 8% ਰੋਡ ਟੈਕਸ ਲੈਂਦੇ ਨੇ। ਹੁਣ ਕੋਈ ਸੜਕ ਉਹ ਤਾਂ ਹੈ ਨਹੀਂ ਜਿੱਥੇ ਮਤਲਬ ਟੋਲ ਟੈਕਸ ਨਾ ਹੋਵੇ, ਫਿਰ ਉਹ ਕਾਹਦਾ ਟੈਕਸ ਲੈਂਦੇ ਹੋ ਬਈ ਤੁਸੀਂ? ਪਾਰਲੀਮੈਂਟ 'ਚ ਬੋਲਿਆ ਸੀ ਮੈਂ। ਸੋ ਇਸ ਕਰਕੇ ਮੈਂ ਜਦੋਂ ਡਾਟਾ ਪੇਸ਼ ਕਰਦਾ ਨਾ, ਉਦੋਂ ਫਿਰ ਇਹ ਹੱਲ ਜਾਂਦੇ ਵੀ ਜਿਹੜੇ ਤਾਂ ਸਾਰਾ ਕੁਝ ਹੀ ਸਿੱਖ ਗਏ ਹੁਣ, ਇਹਨਾਂ ਕੋਲ ਤਾਂ ਸਮਾਨ ਵੀ ਸਾਰਾ ਕੁਝ ਪਿਆ। ਪਹਿਲਾਂ ਕਹਿੰਦੇ ਸੀ ਲੈ ਭਗਵੰਤ ਮਾਨ ਜਿੱਤਦਾ ਨਹੀਂ, ਜਿੱਤ ਗਏ, ਚਲ ਜਿੱਤ ਤਾਂ ਗਏ, ਸਾਲ ਨਹੀਂ ਕੱਢਦੇ ਇਹ, ਸਾਲ ਵੀ ਕੱਢ ਗਏ। ਲੈ ਦੂਜਾ ਸਾਲ ਨਹੀਂ ਇਹ ਕੱਢਦੇ, ਦੂਜਾ ਸਾਲ ਵੀ ਨਿਕਲ ਗਿਆ। ਲੈ ਸ਼ਰਤ ਲਾ ਲਓ ਹੁਣ ਲੜਾਈ ਇੰਨੀ ਹੋ ਗਈ ਆਪਸ ਚ, ਤੀਜੇ ਸਾਲ ਤੱਕ ਜਾਂਦੇ ਨਹੀਂ, ਤੀਜਾ ਵੀ ਨਿਕਲ ਗਿਆ। ਲੈ 3.5 ਪੂਰੇ ਕਰ ਗਏ ਤਾਂ ਮੈਨੂੰ ਕਹਿ ਦਿਓ। ਵਿੱਚ ਹੀ ਕਹਿਣ ਲੱਗੇ 32 MLA ਸਾਡੇ ਸੰਪਰਕ 'ਚ ਨੇ। ਚੰਨੀ ਨੂੰ ਮੈਂ ਕਿਹਾ ਤੂੰ ਆਪਦੇ ਵਾਲੇ ਰੱਖ ਲੈ ਜਿਹੜੇ ਪੰਜਾਬ 11 12 ਹੈਗੇ ਨੇ ਸੰਪਰਕ 'ਚ, ਤੂੰ ਸਾਡੇ ਵਾਲਿਆਂ ਦੀ ਚਿੰਤਾ ਕਿਉਂ ਕਰਦਾ? ਹੁਣ 3.75 ਸਾਲ ਹੋ ਗਏ, ਹੁਣ ਜੇ ਹੁਣ ਪੁੱਛੋ 27 'ਚ ਨਹੀਂ ਆਉਂਦੇ, ਹੁਣ 27 ਤੇ ਜਾ ਵੜੇ। ਐਂ 27 ਚ ਕਹਿਣਗੇ ਹੁਣ 32 ਚ ਨਹੀਂ ਆਉਂਦੇ, ਐਂ 32 ਚ ਕਹਿਣਗੇ ਹੁਣ 37 ਚ ਨਹੀਂ ਆਉਂਦੇ, ਤਾਂ ਐਂ ਕਹੀ ਜਾਣਗੇ। ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ ਹੈ। ਸੁਪਨਿਆਂ 'ਚ ਜਿਉਂਦੇ ਆ। ਉਹ ਬੀਜੇਪੀ ਵਾਲੇ ਆ, ਉਹ ਆਪਦੀ ਅੱਡ ਵਿਧਾਨ ਸਭਾ ਲਾਈ ਬੈਠੇ ਸੀ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ। ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ, ਕਹਿੰਦਾ ਮੈਨੂੰ ਫੜ ਲੈਣਗੇ ਇਹ, ਲੈ ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ। ਉਹ ਸਾਡੇ ਪਿੰਡ ਇੱਕ ਮੁੰਡਾ ਰਣਜੀਤਾ ਹੈ ਉਹਦਾ ਨਾਂ। 88 ਕੁ ਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਡਰ ਦੇ ਮਾਹੌਲ ਵਾਲੇ, ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤੇ ਨੂੰ। ਅੱਧ ਕਮਲਾ ਜਿਹਾ ਉਹ, 60% ਕਮਲਾ ਜਿਹਾ, 40% ਠੀਕ ਜਿਹਾ, ਸਾਡੇ ਘਰਾਂ ਚੋਂ ਇਹ ਮੁੰਡਾ। ਉਹਨੂੰ ਵਹਿਮ ਹੋ ਗਿਆ, ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ। ਲੋਕ ਕਹਿੰਦੇ ਤੂੰ ਕਮਲਾ ਜਿਹਾ ਹੈਗਾ, ਸਿੱਧ ਸੱਤ ਪੱਧਰਾ ਜਿਹਾ ਬੰਦਾ, ਤੂੰ ਦਿਲ ਦਾ ਸਾਫ਼ ਹੈ, ਤੈਨੂੰ ਪੁਲਿਸ ਕਿਉਂ ਚੱਕੂਗੀ? ਕਹਿੰਦਾ ਤੈਨੂੰ ਦੇਖ ਲਿਓ ਪੁਲਿਸ ਚੱਕੂ। ਉਹਨਾਂ ਦਾ ਘਰ ਤਾਂ ਇਧਰ ਗਲੀ ਵਾਲੇ ਪਾਸਿਓਂ ਸੀ ਮੇਨ ਐਂਟਰੀ, ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ। ਐ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ। ਐ ਬੁਲਟ ਮੋਟਰਸਾਈਕਲ ਤੇ ਦੋ ਪੁਲਿਸ ਵਾਲੇ ਵਰਦੀ ਚ ਆਉਂਦੇ ਦੇਖ ਲਏ, ਕਹਿੰਦਾ ਲੈ ਵੀ ਰਣਜੀਤਿਆ ਪੈ ਗਈ ਪੁਲਿਸ ਓਏ, ਤੈਨੂੰ ਚੱਕਣਗੇ ਅੱਜ। ਐਵੇਂ ਗਵਾਂਢੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਧ ਟੱਪ ਕੇ। ਉਹਨਾਂ ਦਾ ਗਵਾਂਢੀਆਂ ਦਾ ਬੈਕ ਸਾਈਡ ਸੀ, ਉਹਨਾਂ ਤੂੜੀ ਵਾਲੇ ਕੋਠੇ 'ਚ ਬਹਿ ਜਾ ਕਰੇ। ਬੈਠਾ ਰਿਹਾ ਬੈਠਾ ਰਿਹਾ, ਜਦੋਂ ਫਿਰ ਦੁਬਾਰੇ ਬੁਲਟ ਦੀ ਆਵਾਜ਼ ਆਈ ਘੰਟੇ ਕੁ ਬਾਅਦ ਦੇਖਿਆ ਚਲੇ ਗਏ। ਸ਼ੁਕਰ ਆ, ਉਹ ਕਹਿੰਦਾ ਟਾਈਮ ਤੇ ਪਤਾ ਲੱਗ ਗਿਆ, ਨਹੀਂ ਅੱਜ ਰਣਜੀਤਿਆ ਚੱਕ ਲੈਂਦੀ ਪੁਲਿਸ ਤੈਨੂੰ। 1.5 ਸਾਲ ਛਾਲਾਂ ਮਾਰੀ ਗਿਆ ਜੀ, 1.75 ਸਾਲ। ਇੱਕ ਦਿਨ ਕੀ ਹੋਇਆ, ਜੀਪ ਆਵੇ ਪੁਲਿਸ ਦੀ, ਕਹਿੰਦਾ ਲੈ ਵੀ ਰਣਜੀਤਿਆ ਗਾਰਦਾਂ ਪੈ ਗਈਆਂ ਓਏ, ਗਾਰਦਾਂ ਹੀ ਪੈ ਗਈਆਂ ਅੱਜ ਤਾਂ, ਅੱਜ ਨਹੀਂ ਛੱਡਦੇ। ਮਾਰੀ ਛਾਲ ਉਹਨਾਂ ਦੇ, ਉਹਨੇ ਤੂੜੀ ਵਾਲੇ ਕੋਠੇ 'ਚ ਬਹਿ ਗਿਆ। ਪੁਲਿਸ ਕਿਤੇ ਕੁਦਰਤੀ ਉਹਨਾਂ ਦੇ ਘਰੇ ਆਈ ਸੀ ਜਿਨ੍ਹਾਂ ਦੇ ਤੂੜੀ ਵਾਲੇ ਕੋਠੇ 'ਚ ਬੈਠਾ ਸੀ। ਉਹ ਮੂਰਦੀ ਆ ਗਈ ਪੁਲਿਸ। ਉਹਨਾਂ ਦੀ ਬੁੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢਦੇ ਆ ਸ਼ਰਾਬਾਂ, ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ, ਕੱਢ ਕੱਢ ਕੇ ਜ਼ਹਿਰ ਪਿਆਉਂਦੇ ਲੋਕਾਂ ਨੂੰ, ਕਿੱਥੇ ਨੇ? ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ, ਗੋਲੀ ਮਾਰ ਦੋ ਜਿੱਥੇ ਹੈਗੇ ਨੇ। ਔਲਾਦ ਭਾਈ ਮਾੜੀ ਨਿਕਲੇ। ਇੰਨੇ ਨੂੰ ਇੱਕ ਪੁਲਿਸ ਵਾਲਾ ਤੂੜੀ ਵਾਲੇ ਕੋਠੇ 'ਚੋਂ ਰਣਜੀਤੇ ਨੂੰ ਫੜੀ ਆਵੇ। ਉਹ ਕਹਿੰਦਾ ਤੂੰ ਤਾਂ ਕਹਿੰਦੀ ਪਤਾ ਨਹੀਂ ਕਿੱਥੇ ਨੇ, ਇੱਥੇ ਅੱਧੇ ਘਰੇ ਤੂੜੀ ਵਾਲੇ ਕੋਠੇ 'ਚ ਬਿਠਾ ਕੇ ਦੋ ਬੁੜੀ ਦੇ ਮਾਰੀਆਂ ਉਹਨਾਂ ਨੇ। ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ, ਦੋ ਹੋਰ ਮਾਰੀਆਂ, ਹੁਣ ਤੂੰ ਮੁੰਡੇ ਤੋਂ ਮੁੱਕਰਦੀ ਆ। ਇਹਨਾਂ ਨੂੰ ਪੰਚਾਇਤ ਇਕੱਠੀ ਹੋ ਗਈ ਤਾਂ ਰਣਜੀਤਾ ਹੁਣ ਜਸਟੀਫਾਈ ਕਰ ਰਿਹਾ ਆਪਦੀ ਗ੍ਰਿਫਤਾਰੀ ਨੂੰ। ਕਹਿੰਦਾ ਉਹ ਪਿੰਡ ਦੇ ਲੋਕੋ, ਮੈਂ ਤੁਹਾਨੂੰ 1.75 ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ, ਮੈਨੂੰ ਪੁਲਿਸ ਚੱਕੂ, ਤੁਸੀਂ ਕਹਿੰਦਾ ਮੈਨੂੰ ਕਮਲਾ ਕਹੀ ਗਏ ਹੋ, ਆ ਚੱਕ ਲਿਆ ਪ੍ਰਾਹੁਣਾ ਤੁਹਾਡਾ ਅੱਜ। ਕਹਿੰਦਾ ਲੈ ਦੱਸੋ ਯਾਰ। ਉਹ ਪਿੰਡ ਦੇ ਲੋਕਾਂ ਨੇ ਕਿਹਾ ਜੀ ਇਹ ਤਾਂ ਵਿਚਾਰਾ ਛਾਲਾਂ ਉਹੀ ਮਾਰੀ ਜਾਂਦਾ, ਅੱਜ ਕਿਤੇ ਛਾਲ ਜਿਹੜੀ ਉਹ ਸਿੱਧੀ ਉਹ ਪੈ ਗਈ, ਪਹਿਲਾਂ ਤਾਂ ਪੁੱਠੀਆਂ ਪੈਂਦੀਆਂ ਸੀ। ਇਹ ਇਹਨਾਂ ਦਾ ਮੁੰਡਾ ਹੈ ਨਹੀਂ ਜੀ, ਇਹ ਤਾਂ ਹੋਰ ਘਰ ਦਾ ਜੀ, ਤਾਂ ਕਿ ਬਚਾ ਹੋਇਆ। ਆਹੀ ਗੱਲ ਉਹਨਾਂ ਨੂੰ ਹੁਣ ਤੰਗ ਕਰੀ, ਮੈਨੂੰ ਚੱਕਣਗੇ, ਉਹੀ ਕੋਈ ਐਂਬੂਲੈਂਸ ਲੰਘ ਜੇ ਲੈ ਵੀ ਪੈ ਗਈ ਪੁਲਿਸ ਹੋਏ, ਕਿਉਂਕਿ ਦਿਲ 'ਚ ਪਾਲਾ ਹੈ ਨਾ, ਦਿਲ 'ਚ ਪਾਲਾ ਹੈ। ਇਹਨਾਂ ਦੇ ਸਾਰੇ ਭੇਤ ਪਏ ਆ ਮੇਰੇ ਕੋਲੇ।